ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ। ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਣੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ ਚਾਰ ਚਾਰ ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਕਹਿੰਦੇ ਚਾਰਾਂ ਪੰਜਾਂ ਨੇ ਹੀ ਕਾਂਗਰਸ ਨੂੰ ਜਿਹੜਾ ਬੇੜਾ ਗਰਕ ਕੀਤਾ, ਤੁਹਾਨੂੰ ਲੱਗਦਾ ਕਿ ਉਹ ਅੱਗੇ ਆ ਸਕਦੇ? ਕਹਿੰਦੇ ਸੀਐਮ ਹੁਣ ਤਾਂ ਅਸੀਂ ਅੱਗੇ ਲਿਜਾ ਸਕਦੇ ਹਾਂ, ਸਰਕਾਰ ਵੀ ਬਣਾ ਸਕਦੇ ਹਾਂ।
ਕਿਹੜੇ ਚਾਰ ਪੰਜ? ਕਿਹੜੇ ਚਾਰ? ਯਾਰ, ਕੋਈ ਹੋਰ ਸਵਾਲ ਹੈ ਤਾਂ ਕਰ, ਵਾਰੀ ਵਾਰੀ ਜਿਹਨਾਂ ਨੂੰ ਪਾਰਟੀ
ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਨਵਜੋਤ ਕੌਰ ਸਿੱਧੂ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਕਿਹਾ ਕਿ ਮੰਤਰੀਆਂ ਦੇ ਅਹੁਦਿਆਂ ਦਾ ਨਿੱਘ ਮਾਣਨ ਵਾਲੇ ਹੁਣ ਇਲਜ਼ਾਮ ਲਗਾਉਂਦੇ ਨੇ, ਅਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤਾਂ ਦੱਸ ਦਈਏ ਕਿ ਜਿੱਥੇ ਹਾਲ ਹੀ ਦੇ ਵਿੱਚ ਨਵਜੋਤ ਕੌਰ ਸਿੱਧੂ ਦੇ ਇੱਕ ਬਿਆਨ ਤੋਂ ਬਾਅਦ ਬਵਾਲ ਮਚਿਆ ਹੋਇਆ ਹੈ ਤੇ ਕਾਂਗਰਸੀ ਆਗੂ ਇੱਕ ਦੂਜੇ ਨੂੰ ਕਾਨੂੰਨੀ ਨੋਟਿਸ ਭੇਜ ਰਹੇ ਨੇ, ਤਾਂ ਇਸੇ ਵਿਚਾਲੇ ਅ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਹ ਵੱਡਾ ਬਿਆਨ ਦੇ ਦਿੱਤਾ ਗਿਆ।
ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਪਲਿਨ ਦੀ ਇਜਾਜ਼ਤ ਨਹੀਂ ਦਿੰਦੀ। ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਪਲਿਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣ ਬੁੱਝ ਕੇ, ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਏਗੀ।
ਵੜਿੰਗ ਸਾਹਿਬ, ਜਿਸ ਤਰ੍ਹਾਂ ਲੋਕ ਸਭਾ ਸੀਟਾਂ ਸੱਤ ਆਈ ਕਰਾਈਆਂ ਤੁਹਾਡੀ ਪ੍ਰਧਾਨਗੀ ਹੇਠ ਆਈਆਂ, ਹੁਣ ਜਦੋਂ ਹੁਣ ਕਿਉਂ ਬੋਲਣਾ ਸ਼ੁਰੂ ਹੋਇਆ? ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ, ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਤੁਹਾਡੇ
ਨਾ ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ। ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਣੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ ਚਾਰ ਚਾਰ ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਕਹਿੰਦੇ ਚਾਰਾਂ ਪੰਜਾਂ ਨੇ ਹੀ ਕਾਂਗਰਸ ਨੂੰ ਜਿਹੜਾ ਬੇੜਾ ਗਰਕ ਕੀਤਾ, ਤੁਹਾਨੂੰ ਲੱਗਦਾ ਕਿ ਉਹ ਅੱਗੇ ਆ ਸਕਦੇ? ਕਹਿੰਦੇ ਸੀਐਮ ਹੁਣ ਤਾਂ ਅਸੀਂ ਅੱਗੇ ਲਿਜਾ ਸਕਦੇ ਹਾਂ, ਸਰਕਾਰ ਵੀ ਬਣਾ ਸਕਦੇ ਹਾਂ।
ਕਿਹੜੇ ਚਾਰ ਪੰਜ? ਕਿਹੜੇ ਚਾਰ? ਯਾਰ, ਕੋਈ ਹੋਰ ਸਵਾਲ ਹੈ ਤਾਂ ਕਰ, ਵਾਰੀ ਵਾਰੀ ਜਿਹਨਾਂ ਨੂੰ ਪਾਰਟੀ ਚੋਂ ਇੱਧਰ ਉੱਧਰ, ਉਹ ਪਾਰਟੀ ਦੇ ਇਸ ਬਾਰੇ ਤੇ ਮੈਂ ਕੋਈ ਜਵਾਬ ਨਹੀਂ।